ਖਾਸ ਸਵਾਰੀ ਮੋ ਚਲੈ ਨੇਜੈ ਲੱਖ ਨਿਸ਼ਾਨ, ਵਾਹਿਗੁਰੂ ਕਾ khalsa ਜੀਤੈ ਸਤਰ ਚੌਗਾਨ। ਇਹ ਵਰਦਾਨ ਦੇਤਾ। ਮਹਾਰਾਜ ਕਹਿੰਦੇ ਵਾਹਿਗੁਰੂ ਕਾ khalsa. ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੀ ਜੰਗ ਫਤਿਹ ਕੀਤੀ ਭੰਗਾਣੀ ਦੀ, ਤੇ ਸਿੰਘ ਆ ਕੇ ਵਧਾਈਆਂ ਦੇਣ ਲੱਗੇ, ਮਹਾਰਾਜ ਜੀ ਵਧਾਈਆਂ, ਤੁਹਾਡੀ ਫਤਿਹ ਹੋਈ। ਮਹਾਰਾਜ ਕਹਿੰਦੇ ਨਹੀਂ ਸਿੰਘੋ, ਇਹ ਮੇਰੀ ਫਤਿਹ ਨਹੀਂ ਹੋਈ। ਕਹਿੰਦੇ ਜੀ ਫਿਰ ਹੋਰ ਕਿਹਨੂੰ ਫਤਿਹ ਮਿਲੀ ਆ? ਮਹਾਰਾਜ ਕਹਿੰਦੇ ਫਤਿਹ ਲਈ ਆ ਖਾਲਸੇ ਨੇ। ਕਹਿੰਦੇ ਜੀ khalsa ਵੀ ਤੁਹਾਡਾ ਹੀ ਹੈ। ਮਹਾਰਾਜ ਕਹਿੰਦੇ ਨਹੀਂ khalsa ਜੀ, ਵਾਹਿਗੁਰੂ ਜੀ ਕਾ khalsa, Vaheguru Ji Ki Fateh. ਕਹਿੰਦੇ khalsa ਵਾਹਿਗੁਰੂ ਦਾ, ਫਤਿਹ ਵੀ ਵਾਹਿਗੁਰੂ ਦੀ ਹੈ। ਉੱਥੋਂ ਫਿਰ ਸਾਡੀ ਇਹ ਫਤਿਹ ਆਰੰਭ ਹੋਈ। ਕਲਗੀਧਰ ਕਹਿੰਦੇ ਚਾਰੇ ਦਿਸ਼ਾਵਾਂ ਨੂੰ ਫਤਿਹ ਕਰੇਗਾ ਮੇਰਾ khalsa.